ਸਤਨਾਮ ਸ਼੍ਰੀ ਵਾਇ ਗੁਰੂ ਸਾਹਿਬ ਜੀਓ ਬਿਲਾਵਲ ਮਹਲਾ ਪੰਜਵਾਂ ਸੁਣੀਏ ਪ੍ਰਭ ਤੋਂ ਸਗਲ ਉਧਾਰਨ ਮੋਹ ਮੰਗਨ ਪਤਿਤ ਸੰਗ ਪ੍ਰਾਨੀ ਐਸੇ ਮਨਿ ਵਿਚਾਰਿਨ ਰਹਾਉ ਸੁਣੀਏ ਪ੍ਰਭ ਤੋਂ ਸਗਲ ਉਧਾਰਨ ਮੋਹ ਮੰਗਨ ਪਤਿਤ ਸੰਗ ਪ੍ਰਾਨੀ ਐਸੇ ਮਨਿ ਵਿਚਾਰਿਨ ਰਹਾਉ ਸੱਚ ਵੀ ਕਿਆ ਲੈ ਗਏ ਰਹਿ ਗਈ ਨਹੀਂ ਕਮਰੇ ਤੋ ਮਨ ਤਿਹੜਾਰੇ ਨਾ ਕਾਮ ਕਰਹੁ ਲੋਪਰਤ ਨਿੰਦਾ ਸੰਤ ਸੰਤੋਖ ਬਿਦਾਰਨਾ ਇਨਤੇ ਕਾੜ ਲਹੇ ਮੇਰੇ ਸੁਆਮੀ ਹਾਰੇ ਪਰੇ ਤੁਮ ਸਾਰੇ ਨਾਨਕ ਕੀ ਬੇਨੰਤੀ ਪ੍ਰਭ ਪਹੇ ਸਾਜ ਸੰਗ ਰਕਤਾਰਨਾ ਕਾਮ ਕਰਹੁ ਲੋਪਰਤ ਨਿੰਦਾ ਸੰਤ ਸੰਤੋਖ ਬਿਦਾਰਨਾ ਇਨਤੇ ਕਾੜ ਲਹੇ ਮੇਰੇ ਸੁਆਮੀ ਹਰ ਘਰੇ ਤੁਮ ਸਾਰੇ ਨਹਾ ਨਾਨਕ ਕੀ ਬੇਨਤੀ ਪ੍ਰਭ ਤੇ ਉਸਾ ਸੰਗਰਖ ਤਾਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮਹਲਾ ਪੰਜਵਾਂ ਸੁਨੀਏ ਪ੍ਰਭਤੋ ਸਗਲ ਉਧਾਰਨ ਮੋ ਮੰਗਨ ਪਤਿਤ ਸੰਗ ਪ੍ਰਾਨੀ ਐਸੇ ਮਨੈ ਵਿਚਾਰਨ ਰਹਾਉ ਸੁਨੀਏ ਪ੍ਰਭਤੋ ਸਗਲ ਉਧਾਰਨ ਮੋ ਮੰਗਨ ਪਤਿਤ ਸੰਗ ਪ੍ਰਾਨੀ ਐਸੇ ਮਨੈ ਵਿਚਾਰਨ ਰਹਾਉ ਸੱਚ ਵੀ ਕਿਆ ਲੈ ਕੇ ਰਹਿ ਜਿਗਨੀ ਅਮਰਤ ਮਨ ਤੇ ਹਿਡਾਰਨ ਕਾਮ ਕਰਹੁ ਦੋ ਲੋ ਪਰੰਤ ਰਿੰਦਾ ਸੰਤ ਸੰਤੋਖ ਵਿਦਾਰਨ ਇਨਤੇ ਕਾੜ ਲਹੇ ਮੇਰੇ ਸੁਆਮੀ ਹਾਰੇ ਪਰੇ ਤੁਮ ਸਾਰੇ ਨਾਨਕ ਕੀ ਬੇਨੰਤੀ ਪ੍ਰਭ ਪਹੇ ਸਾਜ ਸੰਗ ਰਕਤਾਰਨ ਕਾਮ ਕਰੋ ਲੋਪ ਰਤ ਨਿੰਦਾ ਸੰਤੋ ਸੰਤੋ ਕਬਿਦਾਰਨ ਇਨਤੇ ਕਾੜ ਲਹੇ ਮੇਰੇ ਸੁਆਮੀ ਹਾਰੇ ਪਰੇ ਤੁਮ ਸਾਰੇ ਨਾ ਨਾਨਕ ਕੀ ਬੇਨਤੀ ਪ੍ਰਭ ਤੇ ਉਸਾ ਸੰਗਰਕ ਤਾਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਉ ਬਿਲਾਵਲ ਮਹਲਾ ਪੰਜਵਾਂ ਸੁਣੀਏ ਪ੍ਰਭ ਤੋ ਸਗਲ ਉਧਾਰਨ ਮੋ ਮੰਗਨ ਪਤੀਤ ਸੰਗ ਪਰਾਨੀ ਐਸੇ ਮਨਿ ਵਿਚਾਰਨ ਰਹਾਓ ਸੋਨੀਅਤ ਪ੍ਰਾਪਤ ਹੋ ਸਕਲ ਉਹਦਾ ਰੇਨਾ ਮੋਹ ਮੰਗਨ ਪਤਿਤ ਸੰਗ ਪ੍ਰਾਨੀ ਐਸੇ ਮਨੇ ਵਿਚਾਰਿਨਾ ਰਹਾ ਸੱਚ ਵੀ ਕਿਆ ਲੈ ਗਏ ਰਹਿ ਜਿਗਨੀ ਅਮਰਤ ਮਨ ਤਿਹੜਾ ਰੇਨਾ ਕਾਮ ਕਰਹੁਦੋ ਲੋ ਪਰੰਤ ਰਿੰਦਾ ਸੰਤ ਸੰਤੋਖ ਵਿਦਾਰਨਾ ਇਨਤੇ ਕਾੜਲ ਹੈ ਮੇਰੇ ਸੁਆਮੀ ਹਾਰੇ ਪਰੇ ਤੁਮ ਸਾਰੇ ਨਾ ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਕ ਤਾਰਨ ਕਾਮ ਕ੍ਰੋਧ ਲੋਪ ਰਤ ਨਿੰਦਾ ਸੰਤ ਸੰਤੋਖ ਬਿਦਾਰਨ ਇੰਤੇ ਕਾਟ ਲਹੇ ਮੇਰੇ ਸੁਆਮੀ ਹਰ ਪਰੇ ਤੁਮ ਸਾਰਨ ਨਾਨਕ ਕੀ ਬੇਨੰਤੀ ਪ੍ਰਭ ਪਿਉ ਸਾ ਸੰਗ ਰਕ ਤਾਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ਼੍ਰੀ ਵਾਇ ਗੁਰੂ ਸਾਹਿਬ ਜੀਓ ਬਿਲਾਵਲ ਮਹਲਾ ਪੰਜਵਾਂ ਸੁਣੀਏ ਪ੍ਰਭ ਤੋਂ ਸਗਲ ਉਧਾਰਨ ਮੋਹ ਮੰਗਨ ਪਤਿਤ ਸੰਗ ਪ੍ਰਾਨੀ ਐਸੇ ਮਨਿ ਵਿਸਾਰਿਨ ਰਹਾਉ ਸੁਣੀਏ ਪ੍ਰਭ ਤੋਂ ਸਗਲ ਉਧਾਰਨ ਮੋਹ ਮੰਗਨ ਪਤਿਤ ਸੰਗ ਪ੍ਰਾਨੀ ਐਸੇ ਮਨਿ ਵਿਸਾਰਿਨ ਰਹਾਉ ਸੱਚ ਵੀ ਕੀ ਲੈ ਗਏ ਹਿ ਯਕੀਨੀ ਅਮ੍ਰਿਤ ਮਨ ਤੇ ਹਿਡਾਰੇ ਨਾ ਕਾਮ ਕਰੋ ਦਲੋ ਪਰੰਤ ਦਿੰਦਾ ਸੰਤ ਸੰਤੋਖ ਵਿਦਾਰ ਨਾ ਇਨ ਤੇ ਕਾੜ ਲਹੇ ਮੇਰੇ ਸੁਆਮੀ ਹਰ ਪਰੇ ਤੁਮ ਸਾਰਨ ਨਾਨਕ ਕੀ ਬੇਨੰਤੀ ਪ੍ਰਭ ਪਹਿ ਸਾਧ ਸੰਗ ਰਕ ਤਾਰਨ ਕਾਮ ਕਰੋ ਦਲੋ ਪਰਤ ਨਿੰਦਾ ਸੰਤ ਸੰਤੋਖ ਵਿਦਾਰਨ ਇਨ ਤੇ ਕਾੜ ਲਹੇ ਮੇਰੇ ਸੁਆਮੀ ਹਰ ਪਰੇ ਤੁਮ ਸਾਰੇ ਨਹਾ ਨਾਨਕ ਕੀ ਬੇਨਤੀ ਪ੍ਰਭ ਤੇ ਉਸਾ ਸੰਗਰਕ ਤਾਰੇ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮਹਲਾ ਪੰਜਵਾਂ ਸੁਨੀਏ ਪ੍ਰਭ ਤੋ ਸਗਲ ਉਧਾਰਨ ਮੋਹ ਮੰਗਨ ਪਤਿਤ ਸੰਗ ਪ੍ਰਾਨੀ ਐਸੇ ਮਨੈ ਵਿਚਾਰਨ ਰਹਾਉ ਸੁਨੀਏ ਪ੍ਰਭ ਤੋ ਸਗਲ ਉਧਾਰਨ ਮੋਹ ਮੰਗਨ ਪਤਿਤ ਸੰਗ ਪ੍ਰਾਨੀ ਐਸੇ ਮਨੈ ਵਿਚਾਰਨ ਰਹਾਉ ਸੱਚ ਵੀ ਕੀ ਲੈ ਕੇ ਰਹਿ ਜਿਗਨੀ ਅਮਰਤ ਮਨ ਤੇ ਢਾਰਨ ਕਾਮ ਕਰਹੁ ਦੋ ਲੋ ਪਰੰਤ ਰਿੰਦਾ ਸੰਤ ਸੰਤੋਖ ਵਿਦਾਰਨ ਇਨਤੇ ਕਾੜ ਲਹੇ ਮੇਰੇ ਸੁਆਮੀ ਹਾਰੇ ਪਰੇ ਤੁਮ ਸਾਰੇ ਨਾਨਕ ਕੀ ਬੇਨੰਤੀ ਪ੍ਰਭ ਪਹੇ ਸਾਜ ਸੰਗ ਰਕਤਾਰ ਨਹ ਕਾਮ ਕਰੋ ਲੋਪ ਰਤ ਨਿੰਦਾ ਸੰਤ ਸਨ ਤੋ ਕਬਿ ਧਾਰਨ ਇਨਤੇ ਕਾੜ ਲਹੇ ਮੇਰੇ ਸੁਆਮੀ ਹਾਰੇ ਪਰੇ ਤੁਮ ਸਾਰੇ ਨਹ ਨਾਨਕ ਕੀ ਬੇਨੰਤੀ ਪ੍ਰਭ ਤੇ ਉਸਾ ਸੰਗਰਕ ਤਾਰੇ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮਹਲਾ ਪੰਜਵਾਂ ਸੁਣੀਏ ਪ੍ਰਭ ਤੋ ਸਗਲ ਉਧਾਰ ਰਹਾ ਮੋ ਮੰਗਨ ਪਤਿਤ ਸੰਗ ਪਰਾਨੀ ਐਸੇ ਮਨੈ ਵਿਚਾਰਨ ਰਹਾਓ ਸੋਨੀਅਤ ਪ੍ਰਾਪਤ ਹੋ ਸਕਲ ਉਧਾਰਨ ਮੋਹ ਮੰਗਨ ਪਤਿਤ ਸੰਗ ਪ੍ਰਾਨੀ ਐਸੇ ਮਨੈ ਵਿਸਾਰਨ ਰਹਾਉ ਸੱਚ ਵੀ ਕਿਆ ਲੈ ਗਏ ਹੈ ਯਕੀਨੀ ਅਮਰਤ ਮੰਨ ਤੇ ਹਿੜਾਰਨ ਕਾਮ ਕਰੋਦ ਲੋਪਰੰਤ ਰਿੰਦਾ ਸੰਤ ਸੰਤੋਖ ਵਿਦਾਰਨ ਇਨ ਤੇ ਕਾੜਲ ਹੈ ਮੇਰੇ ਸੁਆਮੀ ਹਾਰੇ ਪਰੇ ਤੁਮ ਸਾਰੇ ਨਾ ਨਾਨਕ ਕੀ ਬੇਨੰਤੀ ਪ੍ਰਭ ਪਾਇ ਸਾਧ ਸੰਗ ਰਕ ਤਾਰਨ ਕਾਮ ਕ੍ਰੋਧ ਲੋਪ ਰਤ ਨਿੰਦਾ ਸੰਤ ਸੰਤੋਕ ਬਿਦਾਰਨ ਇੰਤੇ ਕਾਟ ਲਹੇ ਮੇਰੇ ਸੁਆਮੀ ਹਰ ਪਰੇ ਤੁਮ ਸਾਰਨ ਨਾਨਕ ਕੀ ਬੇਨੰਤੀ ਪ੍ਰਭ ਪਿਓ ਸਾ ਸੰਗ ਰਕ ਤਾਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ